ਜਗਰਾਉਂ ਦੇ ਪਿੰਡ ਤਰਪ ਕੋਟਲੀ ਵਿੱਚ ਅੱਜ ਉਸ ਸਮੇਂ ਹੰਗਾਮਾ ਹੋ ਗਿਆ, ਜਦੋਂ ਅਮਰੀਕਾ ਤੋਂ ਆਏ N R I ਮਨਦੀਪ ਸਿੰਘ ਦੀ ਇਕੱਤੀ ਕਿੱਲੇ ਦੀ ਜ਼ਮੀਨ ਤੇ ਬੀਜੀ ਕਣਕ ਦੀ ਫਸਲ ਨੂੰ ਵੱਢਣ ਲਈ ਤੀਹ ਪੈਂਤੀ ਅਣਪਛਾਤੇ ਬੰਦੇ ਖੇਤਾਂ ਵਿੱਚ ਕੰਬਾਈਨ ਲੈ ਕੇ ਪਹੁੰਚ ਗਏ। ਮੌਕੇ ਤੇ ਜਦੋਂ N R I ਮਨਦੀਪ ਸਿੰਘ ਨੂੰ ਇਸ ਬਾਰੇ ਪਤਾ ਲੱਗਿਆ ਤਾਂ ਉਸਨੇ ਫੌਰਨ ਇਸ ਮਾਮਲੇ ਦੀ ਸੂਚਨਾ ਜਗਰਾਉਂ ਪੁਲਿਸ ਨੂੰ ਦਿੱਤੀ, ਜਿਸ ਦੇ ਚੱਲਦਿਆਂ ਸਿੱਧਵਾਂ ਬੇਟ ਥਾਣੇ ਦੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਇਹਨਾਂ ਬੰਦਿਆਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਤਾਂ ਉਹ ਕੰਬਾਈਨਾਂ ਛੱਡ ਖੇਤਾਂ ਵਿੱਚ ਦੀ ਫਰਾਰ ਹੋ ਗਏ, ਜਿਨ੍ਹਾਂ ਨੂੰ ਜਲਦੀ ਫੜਨ ਦਾ ਪੁਲਿਸ ਵੱਲੋਂ ਦਾਅਵਾ ਕੀਤਾ ਹੈ। ਆਓ ਦੇਖਦੇ ਹਾਂ ਜਗਰਾਉਂ ਤੋਂ ਹੇਮਰਾਜ ਬੱਬਰ ਦੇ ਨਾਲ ਰਜਨੀਸ਼ ਬਾਂਸਲ ਦੀ ਰਿਪੋਰਟ।
ਵੀਰ ਜੀ, ਕੀ ਨਾਂ ਤੁਹਾਡਾ, ਤੁਸੀਂ ਕਿੱਥੋਂ ਆਏ ਹੋ ਤੇ ਕੀ ਹੋਇਆ ਤੁਹਾਡੀ ਇਸ ਜ਼ਮੀਨ ਤੇ ਅੱਜ?
ਮੇਰਾ ਨਾਮ ਜੀ ਮਨਦੀਪ ਸਿੰਘ ਹੈ ਤੇ ਮੈਂ ਯੂ ਐਸ ਏ ਅਮਰੀਕਾ ਤੋਂ ਆਇਆ, ਕੈਲੀਫੋਰਨੀਆ ਤੋਂ।
ਹੂੰ ਹੂੰ ਜੀ।
ਤੇ ਮੇਰੀ ਜਿਹੜੀ ਜ਼ਮੀਨ ਆ ਉਹ ਜਾਅਲੀ ਮੁਖਤਿਆਰਨਾਮਾ ਬਣਾ ਕੇ ਵੇਚਤੀ ਸੀ। ਅੱਗੇ ਵੀ ਮੈਂ ਤੁਹਾਨੂੰ ਦੱਸਿਆ ਸੀ ਵੀ ਹੁਣ ਇੱਥੇ ਕਣਕ ਬੀਜੀ ਹੋਈ ਆ ਸਾਡੀ ਤੇ ਉਹਨੂੰ ਅੱਜ ਇਹ ਵੱਢਣ ਆ ਗਏ ਨੇ।
ਹੂੰ
ਬਸ ਅਸੀਂ ਪ੍ਰਸ਼ਾਸਨ ਨੂੰ, ਮੈਨੂੰ ਜਦੋਂ ਪਤਾ ਲੱਗਿਆ, ਮੈਂ ਆਪਦੇ ਪਿੰਡ ਮੋਹੀ ਸੀਗਾ ਤੇ ਮੈਂ ਫੋਨ ਵਗੈਰਾ ਕੀਤੇ, ਇੱਕ ਸੌ ਬਾਰਾਂ ਤੇ ਵੀ ਕੀਤਾ ਤੇ ਚਲੋ ਪੁਲਿਸ ਪਾਰਟੀ ਆ ਗਈ, ਉਹਨਾਂ ਨੇ ਰੋਕਿਆ ਇਹਨਾਂ ਨੂੰ ਤੇ ਬਾਕੀ ਹੁਣ ਤੁਹਾਡੇ ਸਾਹਮਣੇ ਹੀ ਸਾਰਾ ਕੁਛ।
ਕੁਛ ਪਤਾ ਲੱਗਾ ਜੀ ਇਹ ਕਿੰਨੇ ਕੁ ਬੰਦੇ ਸੀਗੇ ਤੇ ਪੁਲਿਸ ਨੇ ਕਿੰਨੀ ਕਿਵੇਂ ਮਦਦ ਕੀਤੀ ਤੁਹਾਡੀ?
ਇਹ ਮੇਰੇ ਦੱਸਣ ਮੁਤਾਬਕ ਦੋ ਕੰਬਾਈਨਾਂ ਸੀਗੀਆਂ, ਤਕਰੀਬਨ ਚਾਲੀ ਪੰਤਾਲੀ ਬੰਦੇ ਸੀ।
ਜੀ।
ਤੇ ਜਦੋਂ ਮੈਨੂੰ ਪਤਾ ਲੱਗਿਆ ਵੀ ਇੰਨੇ ਕੁ ਬੰਦੇ ਆ, ਪੁਲਿਸ ਪਾਰਟੀ ਨੇ ਸਾਡੀ ਬਹੁਤ ਵਧੀਆ ਮਦਦ ਕੀਤੀ, ਬਹੁਤ ਸਾਡੀ ਸੁਣੀ। ਜਦੋਂ ਅਸੀਂ ਫੋਨ ਵਗੈਰਾ ਕੀਤੇ ਤੇ ਮੌਕੇ ਤੇ ਪਹੁੰਚੇ, ਚੌਂਕੀ ਇੰਚਾਰਜ ਪਹੁੰਚੇ, ਸਿੱਧਵਾਂ ਥਾਣੇ ਤੋਂ ਵੀ ਆ ਗਏ ਨੇ ਬੰਦੇ ਸਾਰੇ ਤੇ ਮੌਕੇ ਤੇ ਉਹ ਖੜ੍ਹੇ ਨੇ। ਬਹੁਤ ਮਦਦ ਕੀਤੀ ਇਹਨਾਂ ਨੇ ਸਾਡੀ।
ਧੰਨਵਾਦ ਕਰਦੇ ਹੋ ਪੁਲਿਸ ਦਾ ਜੀ?
ਹਾਂਜੀ, ਪੂਰਾ ਧੰਨਵਾਦ ਕਰਦਾ ਸਰਕਾਰ ਦਾ, ਧੰਨਵਾਦ ਕਰਦੇ ਹਾਂ ਜਿਹੜੀ ਸਾਨੂੰ ਇਨਸਾਫ ਦੇ ਰਹੀ ਆ।
ਤੇ ਹੋਰ ਹੋਰ ਕੀ ਮੰਗ ਕਰਦੇ ਹੋ ਜੀ?
ਅਸੀਂ ਤਾਂ ਇਹੀ ਮੰਗ ਕਰਦੇ ਹਾਂ ਜੀ ਵੀ ਜਿਹੜੇ ਗੁੰਡੇ ਅਨਸਰ ਆ ਇਹਨਾਂ ਨੂੰ ਫੜ ਕੇ ਜੇਲ੍ਹ 'ਚ ਸੁੱਟਿਆ ਜਾਵੇ ਤੇ ਸਾਨੂੰ ਇਨਸਾਫ ਦਵਾਇਆ ਜਾਵੇ, ਅਸੀਂ ਆਪਦੀ ਕਣਕ ਵੱਢੀਏ।
ਹੂੰ ਠੀਕ। ਕੀ ਸਮੱਸਿਆ ਹੋਈ ਹੈ ਪਿੰਡ ਦੇ ਵਿੱਚ ਐਨ ਆਰ I ਦੀ ਜ਼ਮੀਨ ਨਾਲ ਕੀ ਧੱਕਾ ਹੋਣ ਲੱਗਾ ਜਿੱਥੇ ਪੁਲਿਸ ਨੇ ਮਦਦ ਕੀਤੀ ਉਹਨਾਂ ਦੀ?
ਇਕੱਤੀ ਕਿੱਲਿਆਂ ਦੀ ਜ਼ਮੀਨ ਦਾ ਰੌਲਾ ਜੀ ਤੇ ਇੱਕ ਸੌ ਬਾਰਾਂ ਤੇ ਕਾਲ ਆਈ ਸੀ ਵੀ ਸਾਡੀ ਜਿਹੜੀ ਕਣਕ ਹੈ ਪਾਰਟੀ ਵੱਢ ਰਹੀ ਹੈ ਧੱਕੇ ਨਾਲ, ਤੇ ਜਿਹੜਾ ਅਸੀਂ ਮੌਕੇ ਤੇ ਆਏ ਸੀਗੇ ਜੀ, ਉਹਨਾਂ ਨੂੰ ਰੋਕ ਦਿੱਤਾ ਗਿਆ ਜੀ।
ਹੂੰ
ਜੋ ਅੱਗੇ ਕਾਰਵਾਈ ਹੋਊਗੀ ਉਹ ਜੀ ਕੀਤੀ ਜਾਊ।
ਕੁਛ ਪਤਾ ਲੱਗਿਆ ਜੀ ਇਹ ਕੌਣ ਬੰਦੇ ਸੀਗੇ ਜੀ ਤੇ ਐਨ ਆਰ I ਨਾਲ ਕੀ ਰੌਲਾ ਆ ਉਹਨਾਂ ਦਾ? ਹੁਣ ਤੁਸੀਂ ਕਿਸ ਤਰ੍ਹਾਂ ਅੱਗੇ ਮਦਦ ਕੀਤੀ ਹੈ ਜਿਸ ਕਰਕੇ ਐਨ ਆਰ I ਤੁਹਾਡਾ ਧੰਨਵਾਦ ਕਰ ਰਿਹਾ?
ਐਨ ਆਰ I ਦੀ ਜ਼ਮੀਨ ਹੈ ਜਿਹੜੀ ਜੀ, ਚਾਲੀ ਜਾਂ ਪਾਵਰ ਆਫ ਅਟਾਰਨੀ ਬਣਾ ਕੇ ਤੇ ਗਗਨਜੀਤ ਬਰਾੜ ਆ ਜਿਹੜਾ, ਉਹਨਾਂ ਨੇ ਨਾਂ ਤੇ ਕਰਵਾਈ ਆ ਆਪਦੇ ਜੀ।
ਹੂੰ।
ਤੇ ਜਿਹੜੀ ਉਹਦੀ ਪਰਚਾ ਦਰਜ ਹੋਇਆ ਸੀਗਾ ਜੀ ਤੇਈ ਬਟਾ ਚੌਵੀ, ਤੇ ਉਹਦੀ ਕਾਰਵਾਈ ਪਹਿਲਾਂ ਅਮਲ ਵਿੱਚ ਲਿਆਂਦੀ ਜਾ ਚੁੱਕੀ ਹੈ, ਲਿਆਂਦੀ ਜਾ ਰਹੀ ਹੈ।
ਜੀ।
ਤੇ ਜਿਹੜੀ ਹੁਣ ਵੀ ਹੈ, ਇਹਨਾਂ ਨੇ ਇੱਕ ਸੌ ਬਾਰਾਂ ਤੇ ਕਾਲ ਕੀਤੀ ਸੀ ਵੀ ਜਿਹੜੀ ਮੇਰੀ ਜ਼ਮੀਨ ਹੈ ਤੇ ਉਹਦਾ ਝਗੜਾ ਚੱਲਦਾ, ਉੱਥੇ ਵੱਢਣ ਲੱਗੇ ਨੇ ਗਗਨਜੀਤ ਬਰਾੜ ਵਗੈਰਾ, ਤੇ ਅਸੀਂ ਮੌਕੇ ਤੇ ਆ ਕੇ ਉਹਨਾਂ ਨੂੰ ਹਟਾਤਾ ਜੀ। ਜੋ ਅੱਗੇ ਹੁਕਮ ਹੋਊਗਾ, ਕਿਸੇ ਤਰੀਕੇ ਦੀ ਕਾਰਵਾਈ ਜਿਹੜੀ ਅਮਲ ਵਿੱਚ ਲਿਆਂਦੀ।
ਉਹ ਬੰਦੇ ਫਰਾਰ ਹੈ ਜੀ ਹੁਣ?
ਉਹ ਬੰਦੇ ਭੱਜ ਗਏ ਸੀਗੇ ਸਾਡੇ।
ਜਲਦੀ ਫੜੇ ਜਾਣਗੇ?
ਜਲਦੀ ਹੋ ਜਾਣਗੇ।